ਹਾਂਜੀ, ਮੂਸਾ ਪਿੰਡ ਪਹੁੰਚ ਗਏ ਅਸੀਂ ਤੇ ਮੂਸੇ ਹੁਣ ਅਸੀਂ ਅੰਦਰ ਜਾ ਕੇ ਦਿਖਾਉਂਦੇ ਹਾਂ। ਗੱਡੀ ਸਾਈਡ 'ਚ ਲਾ ਦੀ ਅਸੀਂ। ਤੇ ਦੇਖੋ, ਹੁਣ ਤਾਂ ਉਹਦੇ ਬਿਨਾਂ ਕੋਠੀ ਸੁੰਨੀ ਜਿਹੀ ਲੱਗਦੀ ਹੈ। ਵੈਸੇ ਉਹਦੇ ਨਾਲ ਹੀ ਰੌਣਕ ਸੀ। ਦੇਖੋ, ਇਕੱਲੇ ਮਾਂ ਬਾਪ ਰਹਿ ਗਏ ਕੋਠੀ 'ਚ, ਪਰ ਉਹ ਤਾਂ ਨਹੀਂ ਰਿਹਾ। ਦੇਖ ਕੇ ਤਾਂ ਰੋਣਾ ਆਉਂਦਾ, ਪਰ ਹੋਇਆ ਵੀ ਬਹੁਤ ਮਾੜਾ। ਚਲੋ, ਹੁਣ ਗੇਟ ਖੋਲ੍ਹਣ ਲੱਗੇ ਹਾਂ, ਖੋਲ੍ਹਤਾ ਗੇਟ ਇਹਨਾਂ ਦਾ। ਸੈਚਰਡੇ ਸੰਡੇ ਸਿੱਧੂ ਦੇ ਮੰਮੀ ਡੈਡੀ ਮਿਲ ਸਕਦੇ ਨੇ। ਤੁਸੀਂ ਦੇਖਿਓ, ਚੀਜ਼ਾਂ ਵੀ ਅੰਦਰ ਸੁੰਨੀਆਂ ਜਿਹੀਆਂ ਖੜੀਆਂ ਨੇ। ਜੇ ਉਹ ਹੁੰਦਾ ਤਾਂ ਇਹਨਾਂ ਨੂੰ ਚਲਾਉਂਦਾ ਜ਼ਰੂਰ। ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ।
ਕੜੇ ਵਿੱਚ ਪੱਲੇ ਪਾਉਣੇ कारतूस।
ਕਿੰਨਾ ਦੂਰ ਤੱਕ।